ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਭਾਵੇਂ ਸਮੁੰਦਰ 'ਚ। ਇਹ ਨਹੀਂ ਕਿ ਮੈਂ ਸਮੁੰਦਰ ਦੀ ਮਛਲੀ ਹਾਂ, ਮੈਂ ਤਾਂ ਬਹੁਤ ਵੱਡੇ ਤਲਾਅ ਦੇ ਵਿੱਚ ਰਹਿੰਦੀ ਹਾਂ, ਸਮੁੰਦਰ 'ਚ ਰਹਿੰਦੀ ਹਾਂ, ਅਥਾਹ ਪਾਣੀ ਹੈ, ਕਿ ਮੈਂ ਕੁਝ ਪਲ ਕੁਝ ਘੜੀਆਂ ਬਾਹਰ ਆ ਕੇ ਆਨੰਦ ਲੈ ਲਵਾਂ। ਕਿ ਇਹ ਨਹੀਂ ਕਿ ਸਮੁੰਦਰ ਦੀ ਮਛਲੀ ਕਿਤੇ ਕਿਨਾਰੇ ਆ ਕੇ ਬੈਠੇ, ਕਿਉਂਕਿ ਮੈਂ ਵੀ ਦੁਨੀਆ ਦੇਖਾਂ, ਮੈਂ ਅੰਦਰ ਕੀ ਰਹਿਣਾ। ਬਸ ਜਿੱਦਣ ਸੋਚਿਆ ਉਸ ਦਿਨ ਹੀ ਖਤਮ ਹੈ ਕਿ ਬਾਹਰ ਆ ਗਈ। ਕਿ ਮਛਲੀ ਜੇ ਪਾਣੀ ਤੋਂ ਬਾਹਰ ਆ ਜਾਵੇ, ਰਹਿ ਕਿਤੇ ਵੀ ਸਕਦੀ ਹੈ, ਸਮੁੰਦਰ ਵਿੱਚ ਵੀ ਹੈ, ਟੋਭਿਆਂ ਵਿੱਚ ਵੀ ਹੈ, ਨਦੀਆਂ ਨਾਲਿਆਂ ਦੇ ਵਿੱਚ ਵੀ ਹੈ, ਈਵਨ ਤੁਹਾਡੇ ਘਰਾਂ ਦੇ ਵਿੱਚ ਉਹ ਫਿਸ਼ ਬਾਰ ਟਬ ਰੱਖੇ ਹੁੰਦੇ ਹਨ, ਉਹ ਬਰਤਨ ਜੇ ਮਿਲਦੇ ਹੁੰਦੇ ਆ ਐਟੋਮੈਟਿਕਲੀ। ਅਮੀਰਾਂ ਦੇ ਚੋਜ ਹੁੰਦੇ ਆ, ਗਰੀਬ ਕਿੱਥੇ ਰੱਖੇ ਭਾਈ? ਖਾਣ ਪੀਣ ਦੀ ਚਿੰਤਾ, ਉਹਨਾਂ ਦਾ ਭੋਜਨ ਕੌਣ ਖਿਲਾਵੇ? ਹੈ ਵੀ ਮਹਿੰਗੀਆਂ ਨੇ ਤੇ ਮੁੜ ਕੇ ਰੱਖਣੀਆਂ, ਉਹਦੀ ਸੰਭਾਲ ਕਰਨੀ ਵੀ ਬੜੀ ਔਖੀ ਹੈ। ਜੇ ਕਿਤੇ ਸਹੀ ਤਰੀਕੇ ਨਾਲ ਦੇਖ ਰੇਖ ਨਾ ਕੀਤੀ, ਉਹ ਮਰ ਜਾਂਦੀਆਂ ਨੇ। ਹੁਣ ਉਹਦਾ ਜੀਵਨ ਹੈ ਹਰ ਜਗ੍ਹਾ ਪਾਣੀ। ਇਹ ਨਹੀਂ ਕਿ ਅਮੀਰ ਦੇ ਘਰ ਵਿੱਚ ਆ ਗਈ, ਉਹ ਪਾਣੀ ਦੇ ਵਿੱਚ ਹੀ ਆਨੰਦ ਹੈ, ਪਾਣੀ ਵਿੱਚ ਹੀ ਉਹ ਆਪਣਾ ਜੀਵਨ ਗੁਜ਼ਾਰ ਰਹੀ ਹੈ। ਉਹਨੂੰ ਪਤਾ ਮੈਂ ਰਹਿ ਨਹੀਂ ਸਕਦੀ। ਕਦੇ ਨਹੀਂ ਉਹ ਦੇਖ ਕੇ ਮੰਗਦੀ ਕਿ ਵੀ ਤੂੰ ਆਪਣੇ ਘਰੇ ਲਈ ਆਇਆ, ਐਡਾ ਵੱਡਾ ਤੇਰਾ ਆਲੀਸ਼ਾਨ ਮਕਾਨ ਹੈ, ਕਿ ਤੂੰ ਹਮੇਸ਼ਾ ਹੀ ਜੂਸ ਪੀਣਾ ਹੈ, ਕਿੰਨਾ ਕੁਛ ਹੈ, ਵਾਈਨ ਪੀਣਾ, ਸ਼ਰਾਬ ਪੀਣਾ, ਭੋਜਨ ਖਾਣਾ, ਚਾਹਾਂ ਪੀਣਾ, ਮੈਨੂੰ ਵੀ ਡੁਬੋ ਦੇ, ਮੈਨੂੰ ਵੀ ਇਹ 'ਚ ਪਿਲਾ ਦੇ। ਉਹ ਕਦੇ ਨਹੀਂ ਉਹਦੇ ਵੱਲ ਜਾਏਗੀ, ਮਰ ਜਾਏਗੀ। ਮਛਲੀ ਪਾਣੀ 'ਚ ਰਹਿ ਸਕਦੀ ਹੈ ਜੀਵਤ, ਪਰ ਜੂਸ ਵਿੱਚ ਨਹੀਂ ਰਹਿ ਸਕਦੀ। ਉਸੇ ਤਰ੍ਹਾਂ ਹੀ ਇਹ ਮਨੁੱਖ ਹੈ ਬੰਦਿਆ, ਤੇਰਾ ਜੀਵਨ ਬਾਣੀ ਹੈ। ਜੇ ਤੂੰ ਬਾਣੀ ਤੋਂ ਬਾਹਰ ਜਾਏਗਾ, ਪਾਤਸ਼ਾਹ ਨੇ ਤਾਂ ਉਦਾਹਰਨ ਦੇਤੀ, ਕਹਿੰਦੇ ਤੇਰੀ ਹਾਲਾਤ ਮਛਲੀ ਵਾਂਗ ਹੋਣੀ ਹੈ, ਤੂੰ ਤੜਫ ਤੜਫ ਕੇ ਮਰ ਜਾਏਗਾ। ਅਧਿਆਤਮਿਕ ਤੌਰ ਤੇ, ਕਿ ਅਧਿਆਤਮਿਕ ਤੌਰ ਤੇ ਤੇਰੀ ਮ੍ਰਿਤੂ ਹੋ ਜਾਣੀ ਹੈ। ਇੱਕ ਮ੍ਰਿਤੂ ਹੁੰਦੀ ਹੈ ਕਿ ਜੋ ਸਭ ਦੇ ਉੱਪਰ ਆਉਂਦੀ ਹੈ ਕਿ ਸਰੀਰ ਨੂੰ ਤਿਆਗ ਦੇਣਾ, ਅਕਸਰ ਮ੍ਰਿਤਿੂ ਕਹਿੰਦੇ, ਸਰੀਰ ਖਤਮ ਹੋਏ, ਜਿਹਦੇ ਦੁਆਰਾ ਚੱਲਦਾ ਸੀ ਉਹ ਨਹੀਂ ਖਤਮ ਹੋਣਾ, ਆਤਮਾ ਇੱਥੋਂ ਉੱਡੀ ਅਗਾਂਹ ਪਤਾ ਨਹੀਂ ਕਿੱਥੇ ਜਾ ਕੇ ਉਹਦਾ ਵਾਸਾ ਹੋ ਜਾਣਾ। ਕਰਮਾਂ ਮੁਤਾਬਕ ਕਿ ਜਿੱਦਾਂ ਦੇ ਕਰਮ ਕਰੇਗਾ ਜੋਨ ਮਿਲ ਜੂਗੀ। ਹੁਣ ਤੈਂ ਦੇਖਣਾ ਕਿ ਕੰਮ ਪਸ਼ੂਆਂ ਵਾਲੇ ਹੈ, ਇੱਛਾ ਰੱਖੀ ਫਿਰਦਾ ਸੱਚਖੰਡ ਦੀ, ਮਨੁੱਖ ਦੀ ਨਹੀਂ ਮਿਲਣਾ। ਕੰਮ ਵੀ ਤਾਂ ਮਨੁੱਖਾਂ ਵਾਲੇ ਕਰ ਕਿ ਜਿੰਨੇ ਕਰਮ ਵਧੀਆ ਕਰੇਗਾ ਉਨੀ ਤੇਰੀ ਦੇਹੀ ਚੰਗੀ ਹੈ, ਨਹੀਂ ਤਾਂ ਭਾਈ ਨਰਕ ਕਿਸੇ ਧਰਤੀ ਦੇ ਹਿੱਸੇ ਦਾ ਨਾਂ ਨਹੀਂ ਹੈ। ਨਰਕ ਇਹੀ ਹੈ ਜਿੱਥੇ ਬੈਠੇ ਹੈ। ਅੱਜ ਉਹ ਪਸ਼ੂ ਪੰਛੀ ਭੋਗਦੇ ਹਨ, ਦਾਣੇ ਦਾਣੇ ਨੂੰ ਮੁਹਤਾਜ ਹੈ, ਕਿਤੇ ਕਿਤੇ ਮੂੰਹ ਮਾਰਦਾ, ਕਿਤੇ ਕਿਤੇ ਮੂੰਹ ਮਾਰਦੇ। ਬਸ ਤੇਰਾ ਵੀ ਹਾਲਤ ਇਹੀ ਹੋਣਾ। ਇਹ ਤਾਂ ਤੈਂ ਬਸ ਤੈਂ ਡਿਸਾਈਡ ਕਰਨਾ, ਤੈਂ ਇਹ ਚੁਣਨਾ ਮਾਰਗ ਕਿ ਮੇਰੀ ਜੂਨੀ ਕਿਹੜੀ ਆਵੇਗੀ। ਤੂੰ ਦੇਖ, ਅਧਿਆਤਮਿਕ ਤੌਰ ਤੇ ਜਿਉਂਦਾ ਰਹੇਗਾ, ਭਾਵ ਅੰਦਰ ਤੇਰੇ ਭਜਨ ਹੈ, ਬੰਦਗੀ ਹੈ, ਗੁਰੂ ਦਾ ਬਚਨ ਹੈ। ਅਧਿਆਤਮਿਕ ਤੌਰ ਤੇ ਜਿੰਦਾ ਤਾਂ ਸੱਚਖੰਡ 'ਚ ਪਹੁੰਚ ਸਕਦਾ। ਜਦੋਂ ਉੱਧਰ ਜਾਣ ਵਾਲੀ ਅਵਸਥਾ ਹੀ ਨਹੀਂ ਹੈ, ਇਹ ਤਾਂ ਉਹ ਗੱਲ ਹੋ ਗਈ ਭਾਈ, ਤੁਰਿਆ ਪੈਦਲ ਧਰਤੀ ਤੇ ਨਹੀਂ ਜਾਂਦਾ ਤੇ ਸੁਪਨੇ ਲੈਣਾ ਕਿ ਮੈਂ ਮਾਊਂਟ ਐਵਰੈਸਟ ਦੇ ਉੱਤੇ ਚੜ੍ਹਨਾ, ਹਿੱਲ ਸਟੇਸ਼ਨ ਦੇ ਪਹਾੜੀਆਂ ਉੱਤੇ ਯਾਤਰਾ ਕਰਾਂਗਾ ਜਾ ਕੇ। ਪਹਿਲਾਂ ਧਰਤੀ ਤੇ ਤੁਰਨਾ ਤਾਂ ਸਿੱਖ ਲੈਣਾ, ਤਦ ਹੀ ਚੜ੍ਹੇਗਾ। ਉਸੇ ਤਰ੍ਹਾਂ ਹੀ ਭਾਈ ਇਹ ਨਾ ਸੋਚ ਕਿ ਭਾਈ ਪਤਾ ਨਹੀਂ ਮੈਂ ਆਪਣੀ ਅਖੀਰੀ ਇੱਛਾ ਦੱਸ ਕੇ ਕਿਸੇ ਪੈਸੇ ਧਨ ਦੌਲਤ ਦੇ ਨਾਲ, ਕੋਈ ਵਿਧੀ ਦੇ ਨਾਲ ਉਹ ਮੁਕਤੀ ਦਾ ਘਰ, ਭਾਵ ਸੱਚਖੰਡ ਜਿਹਨੂੰ ਕਹਿੰਦੇ ਆ, ਚਾਹੇ ਆਪਾਂ ਹਰੇਕ ਨੂੰ ਹੀ ਦਿੰਦੇ ਹਾਂ ਕਿ ਕੋਈ ਮਰੇ ਕੈਸਾ ਵੀ ਮਰੇ, ਕਹਿਣਾ ਪੈਂਦਾ, ਸੱਚ ਬੋਲਾਂਗੇ। ਜੇ ਸੱਚ ਬੋਲਿਆ ਭਾਈ ਉੱਥੇ ਹੀ ਭਾਈ ਫਸਾਦ ਖੜ੍ਹਾ ਹੋ ਜਾਣਾ ਕਿ ਇਹਨੂੰ ਅਸੀਂ ਬੁਲਾ ਕੇ ਲੈ ਕੇ ਆਂਦਾ। ਉਹ ਪੈਸਾ ਹੁੰਦਾ ਨਾ, ਉਹ ਪੈਸੇ ਕਰਕੇ ਨਹੀਂ ਬੋਲਿਆ ਜਾਂਦਾ ਕਿ ਭਾਈ ਇਹਨਾਂ ਦੇ ਪੈਸੇ ਆਉਣੇ ਆ, ਨਹੀਂ ਤਾਂ ਮੇਰੀ ਸਹਿਜ ਪਾਠ ਦੀ ਭੇਟਾ ਮਰ ਜਾਣੀ ਹੈ, ਕੀਰਤਨ ਦੀ ਭੇਟਾ ਮਰ ਜੂਗੀ। ਜੇ ਮੈਂ ਇਹ ਗੱਲ ਕਹਿ ਤੀ ਕਿ ਸਾਰੀ ਉਮਰ ਤੂੰ ਪਾਪ ਕਮਾਏ ਹੈ, ਅਖੀਰ ਦੀ ਸਮੇਂ ਭਾਲਦਾ ਸੱਚਖੰਡ ਨਹੀਂ ਮਿਲਣਾ। ਅਧਿਆਤਮਿਕ ਤੌਰ 'ਤੇ ਮਰਿਆ ਹੋਇਆ, ਅਧਿਆਤਮਿਕ ਤੌਰ 'ਤੇ ਜਿਉਂਦਾ ਰਹਿਣਾ ਤੇ ਬਾਣੀ ਦੇ ਹੁਕਮਾਂ ਨਾਲ ਜਿਉਣਾ ਪੜੇਗਾ।
ਨਹੀਂ ਤਾਂ ਜਿਸ ਤਰ੍ਹਾਂ ਮਛਲੀ ਪਾਣੀ ਤੋਂ ਬਾਹਰ ਰਹਿ ਕੇ ਤੜਫ ਤੜਫ ਕੇ ਮਰ ਜਾਂਦੀ ਹੈ ਨਾ, ਸਿੱਖਾ ਤੈਂ ਵੀ ਤੜਫਣਾ ਹੀ ਹੈ, ਇਸ ਤਰ੍ਹਾਂ ਹੀ ਮਰ ਰਹੇ ਹਾਂ। ਤੜਫੇਗਾ ਅਗਾਂਹ ਨੂੰ ਵੀ, ਗੱਲਾਂ ਇੱਥੇ ਕਿ ਨਾ ਸੋਚਿਆ ਕਰ, ਇਹ ਕਿਹੜਾ ਤੇਰਾ ਜੀਵਨ ਹੈ, ਇਹ ਤਾਂ ਬਹੁਤ ਕਿ ਕਿਣਕਾ ਮਾਤਰ ਇਹ ਤਾਂ ਸਮਾਂ ਭਾਈ, ਅੱਗੇ ਤਾਂ ਪਹਾੜ ਆ ਪੂਰਾ, ਕਿ ਅੱਗੇ ਤਾਂ ਪਹਾੜ ਹੈ ਪੂਰਾ ਜੂਨੀਆਂ ਦਾ, ਜਿਨ੍ਹਾਂ ਨੂੰ ਤੂੰ ਸਰ ਕਰਨਾ, ਨਿਕਲਣਾ ਔਰ ਤੜਫ ਤੜਫ ਕੇ ਨਿਕਲਣਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਜੈ ਤਨ ਬਾਣੀ ਵਿਸਰ ਜਾਏ, ਕਿ ਜਿਹਦੇ ਕੋਲੋਂ ਬਾਣੀ ਸਤਿਗੁਰਾਂ ਦੀ ਵਿਸਰ ਗਈ, ਕਹਿੰਦੇ ਉਹਦੇ ਹਾਲਾਤ ਕਿੱਦਾਂ ਹੁੰਦੇ ਆ, ਜਿਉਂ ਪੱਕਾ ਰੋਗੀ ਬਿਰਲਾਏ। ਪੱਕਾ ਰੋਗੀ ਦਾ ਭਾਵ ਹੈ ਪੁਰਾਣਾ ਰੋਗ ਹੈ, ਹਟਦਾ ਨਹੀਂ, ਕਿ ਬੜੀਆਂ ਦਵਾਈਆਂ ਕਰਕੇ ਦੇਖ ਲਈ ਹੈ, ਬੜੇ ਇਲਾਜ ਕਰਾ ਲਏ, ਦੂਰ ਦੂਰ ਭੱਜ ਲਏ। ਇਹ ਨਹੀਂ ਹੈ ਕਿ ਪੈਸਾ ਹੈ ਇਲਾਜ ਕਰਾ ਲਏਂਗੇ। ਕਿ ਦੁਨੀਆ ਦੇ ਜੋ ਸਭ ਤੋਂ ਵੱਡੇ ਅਮੀਰਾਂ ਚ ਆਉਂਦੇ ਹੈ ਦੇਸ਼ ਦੇ, ਕਿ ਉਹਦਾ ਬੇਟਾ ਨਾ ਆਪਦਾ ਬੱਚਾ, ਔਰ ਉਹਦੇ ਆਪਣੇ ਹੌਸਪੀਟਲ ਹੈ, ਪੈਸੇ ਦੀ ਗੱਲ ਛੱਡੋ, ਉਹਦੇ ਆਪਣੇ ਹੌਸਪੀਟਲ ਵਰਲਡ ਕਲਾਸ, ਕਿ ਸਾਰੀ ਦੁਨੀਆ ਦੇ ਹੌਸਪੀਟਲਾਂ ਦੇ ਵਿੱਚ ਜਿਹੜਾ ਇਲਾਜ ਨਹੀਂ ਨਾ ਉੱਥੇ ਕਰ ਦਿੰਦਾ, ਪਰ ਆਪਣੇ ਪੁੱਤਰ ਦਾ ਰੋਗ ਨਾ ਕੱਟ ਸਕਿਆ, ਉਹਦਾ ਜੀਵਨ ਵੈਸੇ ਹੀ ਚੱਲ ਜਾਂਦਾ। ਭਾਵ ਇਹ ਨਹੀਂ ਹੈ ਵਿਗਿਆਨ ਹੈ, ਮੈਡੀਕਲ ਹੈ, ਬਹੁਤ ਕੁਛ ਕਰ ਲਏ, ਗਿੱਟੇ ਗੋਟੇ ਬਦਲਤੇ, ਅੱਖਾਂ ਬਦਲਤੀਆਂ, ਕਿਡਨੀ ਦਿਲ ਬਦਲਤਾ, ਬਦਲਾਅ ਹੋ ਜਾਂਦਾ, ਬੰਦੇ ਤੋਂ ਔਰਤ, ਔਰਤ ਤੋਂ ਬੰਦਾ ਬਣਾਈ ਜਾਂਦੇ ਹੈ, ਕਿ ਐਡੀ ਬੜੀ ਤਕਨੀਕ ਆ ਗਈ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਮਨੁੱਖ ਨੇ ਅੰਤ ਪਾ ਲਿਆ। ਐਸੇ ਬੜੇ ਰੋਗ ਨੇ, ਤੜਫਦਾ ਬੰਦਾ, ਸਰੀਰ ਨੂੰ ਲੱਗ ਜਾਂਦੇ ਕਈ ਕਈ ਸਾਲਾਂ ਤੋਂ ਬਿਸਤਰ ਦੇ ਅਧੀਨ ਹੈ। ਜੇ ਕਿਤੇ ਉਸੇ ਬਿਸਤਰ ਦੇ ਅਧੀਨ ਬੈਠ ਕੇ ਹੁਣ ਸੁਰਤ ਵੀ ਨਹੀਂ ਹੈ, ਕਿ ਸੋਝੀ ਵੀ ਨਹੀਂ ਹੈ, ਗਿਆਨ ਵੀ ਨਹੀਂ ਹੈ, ਸਮਝ ਵੀ ਨਹੀਂ ਹੈ। ਇਸ ਕਰਕੇ ਕਹਿੰਦੇ ਆ ਅੱਜ ਗਿਆਨ ਹੈ, ਚੱਲਦਾ ਫਿਰਦਾ ਭਾਈ ਅੱਜ ਬਣਾ ਲੈ, ਬਿਸਤਰ ਪਿਆ ਤੈਨੂੰ ਤਾਂ ਭਾਈ ਘਰ ਦੀ ਪਛਾਣ ਨਹੀਂ, ਆਪਣੀ ਆਪਣੀ ਪਛਾਣ ਨਹੀਂ, ਕਿੱਥੋਂ ਤੂੰ ਸਤਿਨਾਮ ਵਾਹਿਗੁਰੂ ਕਹਿ ਦੇਗਾ? ਨਹੀਂ ਕਹਿ ਹੋਣਾ ਨਾ ਕਿ ਹੁਣ ਸੋਝੀ ਹੈ, ਹੁਣ ਕਹਿ ਲੈ, ਕਮਾ ਕੇ ਰੱਖ ਲੈ।
ਤੇਰੇ ਬੁਰੇ ਵਕਤ 'ਚ ਕੰਮ ਆਵੇਗੀ। ਸਤਿਗੁਰ ਨੇ ਤਾਂ ਕਹਿ ਦਿੱਤਾ, ਅਨਕ ਉਪਾਵੀ ਰੋਗ ਨਾ ਜਾਏ, ਰੋਗ ਮਿਟੇ ਔਰ ਔਖਤ ਲਾਏ। ਕਿ ਇਹ ਤਾਂ ਉਹ ਦਰ ਹੈ, ਇਹ ਅਕਾਲ ਪੁਰਖ ਹਨ। ਹੁਣ ਵਿਗਿਆਨ ਨੇ ਤਾਂ ਜੋ ਹੋਣਾ ਸੀ ਕਰ ਲਿਆ, ਉਹ ਤਾਂ ਕਰਦੀ ਜਾ ਰਹੀ ਹੈ ਕਿ ਇੰਨੀ ਤਕਨੀਕ ਕਰ ਲਈ, ਪਰ ਫਿਰ ਵੀ ਕਿ ਜਿਹੜੇ ਭਾਈ ਐਡੇ ਐਡੇ ਅਮੀਰ ਨੇ ਉਹ ਵੀ ਹਾਰ ਗਏ। ਉਹ ਇਸ ਕਰਕੇ ਨਹੀਂ ਹਾਰੇ ਕਿ ਪੈਸੇ ਦੀ ਕਮੀ ਸੀ ਜਾਂ ਡਾਕਟਰਾਂ ਦੀ ਘਾਟ ਸੀ, ਬਸ ਉਹਦੀ ਰਹਿਮਤ ਦੀ ਘਾਟ ਸੀ, ਸਾਡੇ ਸਮੇਂ ਦੀ ਘਾਟ ਸੀ, ਸਵਾਸਾਂ ਦੀ ਘਾਟ ਸੀ। ਨਹੀਂ ਮਿਟਦੇ, ਪਰ ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਜੇ ਪ੍ਰਭੂ ਭਾਵੇ ਨਾ, ਜੇ ਉਹਦਾ ਭਗਤ ਕਹਿ ਦੇਵੇ ਮੈਂ ਰਹਿਣਾ, ਮੈਂ ਥੋੜ੍ਹਾ ਜਿਹਾ ਹੋਰ ਰਹਿ ਸਕਦਾ। ਐਸੇ ਸੀ ਭਾਈ ਜਿਨ੍ਹਾਂ ਨੂੰ ਵਾਹਿਗੁਰੂ ਨੇ ਇਜਾਜ਼ਤ ਦਿੱਤੀ ਸੀ, ਤੇਰੀ ਮਰਜ਼ੀ ਹੈ, ਜਦੋਂ ਮਰਜ਼ੀ ਹੈ ਜੀ। ਭੀਸ਼ਮ ਪਿਤਾ ਵਰਗੇ ਕਿ ਐਸੇ ਸ਼ਖਸ ਹੋਏ ਆ ਜਿਨ੍ਹਾਂ ਦੀ ਮੌਤ, ਕਹਿੰਦੇ ਜਦੋਂ ਤੇਰਾ ਦਿਲ ਕਰੇ ਆ ਜੀ ਭਾਈ। ਭਗਤੀ ਸੀ, ਤਪੱਸਿਆ ਸੀ ਕਿ ਜਦੋਂ ਤੇਰਾ ਦਿਲ ਕਰੇ ਆ ਜੀ ਭਾਈ, ਛੱਡ ਦੀ ਸਰੀਰ ਨੂੰ। ਇੰਨੀ ਵੱਡੀ ਇਜਾਜ਼ਤ ਵਾਹਿਗੁਰੂ ਨੇ ਦਿੱਤੀ ਹੈ। ਨਾ ਉਹਨਾਂ ਦੇ ਸਵਾਸਾਂ ਦਾ ਨਾ ਸਮੇਂ ਦਾ ਕੰਟਰੋਲ ਸੀ, ਬੰਧਨਾਂ ਵਿੱਚ ਨਹੀਂ ਸੀ, ਇਸ ਬੰਧਨ ਤੋਂ ਮੁਕਤ ਹੋ ਗਏ। ਐਸੀਆਂ ਬੜੀਆਂ ਸ਼ਖਸੀਅਤਾਂ ਨੇ ਭਾਈ, ਆਪਾਂ ਤਾਂ ਉਹਨੀਆਂ ਕੁ ਜਾਣਦੇ ਹਾਂ ਜਿੰਨੀਆਂ ਕੁ ਜਿੰਨੀਆਂ ਕੁ ਅਸੀਂ ਪੜ੍ਹ ਲਈਆਂ, ਸੁਣ ਲਈਆਂ। ਆਪ ਆਪਣੀ ਬੁੱਧ ਜੇਤੀ, ਜਿੰਨੀ ਕੁ ਵਾਹਿਗੁਰੂ ਨੇ ਮੱਤ ਦਿੱਤੀ ਉਹਨਾਂ ਕੁ ਅਸੀਂ ਜਾਣਦੇ ਹਾਂ। ਪਰ ਫਿਰ ਵੀ ਗਏ ਹਾਂ, ਜਾਣਾ ਪੈਂਦਾ, ਹਾਲਾਤ ਐਸੇ ਆ ਜਾਂਦੇ ਕਿ ਵਾਹਿਗੁਰੂ ਅਕਾਲ ਪੁਰਖ ਨਿਰੰਕਾਰ, ਇਹਦੀ ਭਜਨ, ਇਹਦੀ ਬੰਦਗੀ ਅੱਜ ਕਮਾ, ਅੱਜ ਲਾਹਾ ਲੈ ਲੈ ਇਹਦਾ ਭਾਈ। ਕਿ ਜਿਹੜੇ ਰੋਗ, ਜਿਹੜੀਆਂ ਤਕਲੀਫਾਂ ਸੰਸਾਰ ਨਹੀਂ ਕੱਢ ਸਕਿਆ, ਵਿਗਿਆਨ ਨਹੀਂ ਕੱਢ ਸਕਿਆ, ਕਿ ਠੀਕ ਹੈ ਭਾਈ ਤੇਰੇ ਗਿੱਟੇ ਗੁੱਟੇ ਠੀਕ ਕਰ ਦਿੰਦੇ ਆ, ਹੋਰ ਬਿਮਾਰੀਆਂ ਠੀਕ ਹੋ ਜਾਂਦੀ, ਪਰ ਇਹਦਾ ਮਤਲਬ ਸਭ ਕੁਛ ਠੀਕ ਕਰ ਦਿੰਦੇ ਆ। ਸਭ ਕੁਛ ਵਾਲਾ ਅਧਿਕਾਰ ਵਾਹਿਗੁਰੂ ਕੋਲੇ ਆਪਣੇ ਆਪ ਆ ਜਾਂ ਉਹਦੇ ਭਗਤਾਂ ਕੋਲੇ ਆ। ਕਿ ਉਹਦੇ ਭਗਤ ਜਨ ਤਾਂ ਭਾਈ ਅੰਧਲੇ ਤ੍ਰਿਭੁਵਨ ਸੂਝੀਐ, ਕਹਿੰਦੇ ਅੱਖਾਂ ਤੋਂ ਅੰਧੇ ਨੂੰ ਤਿੰਨਾਂ ਲੋਕਾਂ ਦਾ ਰਾਹ ਦਿਖਾ ਦਿੰਦਾ ਵਾਹਿਗੁਰੂ, ਜੇ ਉਹਦੀ ਕਿਰਪਾ ਹੋ ਜਾਵੇ। ਤੋ ਵੱਡਾ ਕੌਣ ਹੋਇਆ ਭਈ? ਤੇ ਵੱਡਾ ਤਾਂ ਵਾਹਿਗੁਰੂ ਹੀ ਹੈ ਨਾ, ਫਿਰ ਕਿਉਂ ਲੜ ਛੱਡਣਾ? ਉਹ ਤਾਂ ਤੇਰੇ ਹਰ ਪ੍ਰਕਾਰ ਦੇ ਸੰਕਟ ਕੱਟ ਦੇਵੇਗਾ। ਕਿ ਤਨ ਦੇ ਰੋਗ ਹੋਣ ਭਾਵੇਂ ਮਨ ਦੇ ਹੋਣ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਆਦ ਬਿਆਦ ਉਪਾਦ। ਸਾਰੇ ਰੋਗਾਂ ਦਾ ਨਾਸ ਹੋ ਜਾਣਾ ਭਾਈ, ਸਾਰੇ ਖਤਮ ਹੋ ਜਾਣੇ ਇੱਕ ਪਿਤਾ ਪਰਮੇਸ਼ਰ ਦੀ ਕਿਰਪਾ ਸਦਕਾ। ਦੁਨੀਆ ਤੇ ਆਸ ਲਾਈ ਬੈਠੇ ਹੋ, ਇਹ ਤੇ ਆਸ ਰੱਖਿਆ ਕਰੋ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਰੀ ਪਰਮਾਤਮਾ ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦੂ। ਤੂੰ ਇੱਛਾ ਮੰਗਣ ਦੇ ਲਾਇਕ ਤਾਂ ਹੋ ਜਾ। ਕਿ ਜਿਸ ਤਰ੍ਹਾਂ ਭੀਸ਼ਮ ਪਿਤਾ ਨੂੰ ਇਹ ਹੁਕਮ ਦੇਤਾ, ਕਹਿੰਦੇ ਜਦੋਂ ਤੇਰੀ ਇੱਛਾ ਹੋਈ ਆ ਜੀ ਭਾਈ, ਛੱਡ ਦੀਂ ਸਰੀਰ ਨੂੰ। ਨਹੀਂ ਤਾਂ ਕਹਿੰਦੇ ਭਾਈ ਠੀਕ ਹੈ, ਤੂੰ ਭਗਤੀ ਕੀਤੀ ਹੈ, ਤਕੜਾ ਵਾ, ਵੀ ਤੂੰ ਵੀ ਸਮੇਂ 'ਚ ਬੰਨਿਆ ਹੋਇਆ। ਨਹੀਂ ਕਹਿੰਦੇ, ਉਹਦੇ ਅੰਦਰ ਭਗਤੀ ਇੰਨੀ ਸੀ, ਪਰਮਾਤਮਾ ਨਾਲ ਪ੍ਰੇਮ ਇੰਨਾ ਸੀ ਕਿ ਪਰਮਾਤਮਾ ਨੇ ਕਹਿ ਦਿੱਤਾ ਜਦੋਂ ਤੇਰੀ ਇੱਛਾ ਹੈ ਕਿ ਜਦੋਂ ਭਾਈ ਤੂੰ ਚਾਹੁੰਦਾ ਆ ਜੀ ਉੱਪਰ ਨੂੰ, ਛੱਡ ਦੀਂ ਸਰੀਰ। ਨਹੀਂ ਤਾਂ ਬੰਦਾ ਭਾਈ ਇੱਕ ਤੀਰ ਦੋ ਲੱਗੇ ਕਿ ਬੰਦੇ ਦੀ ਮੌਤ ਹੋ ਜਾਂਦੀ ਹੈ ਨਾ। ਤੇ ਭੀਸ਼ਮ ਪਿਤਾ ਤਾਂ ਅਠਾਰਾਂ ਦਿਨ ਤੀਰਾਂ ਦੀ ਸੇਜ ਉੱਤੇ, ਕਿ ਹਜ਼ਾਰਾਂ ਤੀਰ ਸਰੀਰ ਵਿੱਚ ਲੱਗੇ ਹੋਏ ਨੇ, ਕਿ ਇੰਨੇ ਤੀਰ ਲੱਗੇ ਕਿ ਉਹਦਾ ਬਿਸਤਰ ਬਣ ਗਿਆ ਤੀਰਾਂ ਦਾ, ਕਿ ਸਰੀਰ ਦੇ ਵਿੱਚ ਇੰਨੇ ਤੀਰ ਵੱਜੇ ਹੋਏ ਨੇ। ਜੇ ਕੋਈ ਹੋਰ ਸ਼ਖਸ ਹੁੰਦਾ ਭਾਈ, ਉਹ ਤਾਂ ਇੱਕ ਦੋ ਤੀਰਾਂ ਨਾਲ ਹੀ ਮਰ ਜਾਂਦਾ, ਇੱਕ ਨਾਲ ਹੀ ਮਰ ਜਾਂਦਾ, ਜੇ ਸਿੱਧਾ ਦਿਲ ਤੇ ਵੱਜਿਆ ਜਾ ਕੇ। ਇਹ ਤਾਂ ਸਾਰਾ ਸਰੀਰ ਬੰਨਿਆ ਪਿਆ। ਫੇਰ ਵੀ ਅਠਾਰਾਂ ਦਿਨ ਤੱਕ ਮਹਾਭਾਰਤ ਦਾ ਯੁੱਧ ਚੱਲਿਆ ਜਿੰਨਾ ਸਮਾਂ, ਓਨਾ ਚਿਰ ਉਸੇ ਜੰਗ ਦੇ ਮੈਦਾਨ ਦੇ ਵਿੱਚ ਤੀਰਾਂ ਦੀ ਸੇਜ ਤੇ ਪਿਆ ਰਿਹਾ, ਜਾਗਦਾ ਰਿਹਾ, ਦੇਖਦਾ ਰਿਹਾ। ਬਸ ਉਸ ਦਿਨ ਗਿਆ ਜਿਸ ਦਿਨ ਜੰਗ ਖਤਮ ਹੋਇਆ, ਫੈਸਲਾ ਹੋ ਗਿਆ। ਕਹਿੰਦੇ ਹੁਣ ਮੈਂ ਚੱਲਿਆ ਜੀ, ਮੇਰਾ ਕੰਮ ਖਤਮ ਹੋ ਗਿਆ। ਐਡਾ ਵੱਡਾ ਮਾਣ ਵਾਹਿਗੁਰੂ ਨੇ ਦਿੱਤਾ ਸੀ ਆਪਣੇ ਭਗਤ ਨੂੰ। ਤੁਸੀਂ ਵੀ ਭਗਤ ਬਣ ਜਾਓ ਭਾਈ, ਤੁਹਾਨੂੰ ਵੀ ਮਾਣ ਮਿਲ ਜੂਗਾ, ਤੁਹਾਨੂੰ ਵੀ ਖੁੱਲ੍ਹੀ ਛੁੱਟੀ ਹੋ ਜਾਏਗੀ। ਤੇਰੀ ਇੱਛਾ ਵੀ, ਤੂੰ ਕੀ ਚਾਹੁੰਦਾ, ਜੋ ਤੂੰ ਕਹੇਗਾ ਉਹੀ ਹੋ ਜਾਊਗਾ। ਕਹਿੰਦਾ ਜਿਵੇਂ ਮੈਂ ਆ ਨਾ ਵੀ ਵਾਹਿਗੁਰੂ ਪਰਮਾਤਮਾ ਉਹਦੀ ਇੱਛਾ, ਉਹ ਕੁਛ ਵੀ ਕਰ ਸਕਦਾ। ਉਸੇ ਤਰ੍ਹਾਂ ਉਹਦੇ ਭਗਤ ਹੋ ਜਾਂਦੇ, ਉਹਦੇ ਰੂਪ।
ਐਡਾ ਵੱਡਾ ਮਾਣ ਦਿੱਤਾ ਆਪਦੇ ਭਗਤ ਨੂੰ, ਭਗਤੀ ਕਰਨ ਵਾਲੇ ਨੂੰ। ਇਸ ਕਰਕੇ ਕਹਿੰਦੇ ਭਗਤੀ ਕਰ ਬਈ, ਭਜਨ ਬੰਦਗੀ ਵੱਲ ਖਿਆਲ ਰੱਖਿਆ ਕਰ, ਅਕਾਲ ਪੁਰਖ ਦੇ ਹੁਕਮ ਵੱਲ ਧਿਆਨ ਰੱਖਿਆ ਕਰ। ਕਹਿੰਦੇ ਮੈਂ ਭਗਤਾ ਤੇਰੇ ਨਾਲੋਂ ਥੋੜ੍ਹਾ ਜਿਹਾ ਛੋਟਾ ਰਹਿਣਾ ਵਾ। ਵਾਹਿਗੁਰੂ ਕਹਿੰਦਾ ਛੋਟਾ ਕਿਵੇਂ? ਦੇਖ ਭਾਈ, ਜਿਹੜਾ ਕੰਮ ਮੈਂ ਕਰੂੰਗਾ ਨਾ, ਇਹ ਵਾਹਿਗੁਰੂ ਕਹਿੰਦਾ, ਭਗਤਾ ਤੂੰ ਉਹਨੂੰ ਚੇਂਜ ਕਰ ਸਕਦਾ, ਬਦਲ ਸਕਦਾ, ਪਰ ਜਿਹੜਾ ਕੰਮ ਤੂੰ ਕਹਿ ਦੇਂਗਾ ਨਾ, ਕਿ ਆਪਣੇ ਭਗਤ ਨੂੰ ਕਹਿੰਦੇ ਆ, ਕਹਿੰਦੇ ਜਿਹੜਾ ਕੰਮ ਮੇਰਾ ਭਗਤ ਕਰ ਦਊਗਾ ਨਾ, ਉਹਨੂੰ ਮੈਂ ਨਹੀਂ ਬਦਲਣਾ, ਮੇਰੇ ਕੰਮ ਨੂੰ ਬਦਲ ਸਕਦਾ। ਐਡਾ ਵੱਡਾ ਮਾਣ ਕਿ ਆਪਣੇ ਭਗਤਾਂ ਨੂੰ ਉੱਚਾ ਕਰਕੇ ਰੱਖਿਆ। ਦੁਨੀਆ ਕਹਿੰਦੀ ਸੁੱਖ ਨਹੀਂ ਮਿਲਦੇ, ਉਹ ਸੁੱਖ ਲੈਣ ਦੇ ਲਾਇਕ ਹੋ ਜਾ ਭਾਈ, ਸੁੱਖ ਮਿਲਣਗੇ, ਕਿਉਂ ਨਹੀਂ ਮਿਲਣਗੇ? ਤੈਨੂੰ ਤਾਂ ਤੱਤੀ ਤਵੀ 'ਤੇ ਬੈਠ ਕੇ ਵੀ ਸੁੱਖ ਮਹਿਸੂਸ ਹੋਊ। ਬੰਦ ਬੰਦ ਕਟਵਾਏ ਜਾਣਗੇ, ਖੋਪਰ ਲੈਣਗੇ, ਫੇਰ ਵੀ ਤੂੰ ਸੁੱਖ ਹੀ ਮਾਣੇਗਾ। ਐਡਾ ਵੱਡਾ ਮਾਣ ਹੈ ਭਾਈ, ਸੁੱਖ ਲੈਣ ਵਾਲਾ ਤਾਂ ਬਣ ਕਿ ਉਹ ਵਾਹਿਗੁਰੂ ਤਾਂ ਤੈਨੂੰ ਇੰਨਾ ਉੱਚਾ ਦਰਜਾ ਦਿੱਤਾ ਉਸ ਮਾਲਕ ਨੇ। ਕਹਿੰਦੇ ਤੂੰ ਉੱਚਾ ਬਈ ਭਗਤਾ, ਐਡਾ ਵੱਡਾ ਮਾਣ ਦੇਣ ਵਾਲਾ, ਜਿਨ੍ਹਾਂ ਦੇ ਲੜ ਤੁਸੀਂ ਲੱਗੇ ਹੋਏ ਹੋ, ਕਿ ਜਿਹੜੇ ਸਾਧਾਂ ਡੇਰਿਆਂ ਤੁਰੇ ਫਿਰਦੇ ਹੋ, ਕਦੇ ਕਿਹਾ ਕਿ ਆ ਜਾ ਮੇਰੇ ਆਸਣ 'ਤੇ ਬੈਠ, ਮੈਂ ਥੱਲੇ ਬਹਿਣਾ। ਆਪ ਤਾਂ ਉੱਚਾ ਵੱਡਾ ਸਾਰਾ ਆਸਣ ਲਾਇਆ ਹੁੰਦਾ ਤੇ ਸੰਗਤ ਬੈਠੀ ਹੁੰਦੀ ਭੁੰਜੇ ਦਰੀਆਂ ਦੇ ਉੱਤੇ। ਤੁਸੀਂ ਭਗਤ ਬਣ ਕੇ ਜਾਂਦੇ ਹੋ ਕਿ ਤੁਸੀਂ ਬੜੀ ਨਿਹਚਾ ਹੁੰਦੀ ਹੈ ਕਿ ਪ੍ਰਚਾਰਕਾਂ ਨਾਲ ਲੜਨ ਮਰਨ ਤੱਕ ਚਲੇ ਜਾਂਦੇ ਹੋ। ਸਾਡੇ ਬਾਬੇ ਨੂੰ ਕਿਉਂ ਬੋਲ ਦਿੱਤਾ? ਤੇਰਾ ਤਾਂ ਇੰਨਾ ਪਿਆਰ ਆ, ਤੇਰਾ ਤੇਰੇ ਬਾਬੇ ਨਾਲ ਕਿੰਨਾ ਕੁ ਪਿਆਰ ਆ, ਤੂੰ ਤਾਂ ਦਿਖਾ ਦਿੱਤਾ, ਪਰ ਬਾਬਾ ਤਾਂ ਭਾਈ ਉੱਚੀ ਜਗ੍ਹਾ ਬੈਠਾ, ਤੈਨੂੰ ਮਾਣ ਨਹੀਂ ਦਿੰਦਾ, ਤੈਨੂੰ ਝੁਕਾ ਕੇ ਰੱਖੇ, ਇੱਥੇ ਵਾਹਿਗੁਰੂ ਝੁਕਦਾ। ਕਿੱਡਾ ਵੱਡਾ ਮਾਣ ਇੱਕ ਭਗਤ ਨੂੰ, ਇੱਕ ਭਗਤੀ ਕਰਨ ਵਾਲੇ ਨੂੰ, ਕਿ ਦੇਖੋ ਮਾਲਕ ਨੇ ਕਿੱਡੀ ਵਡਿਆਈ ਦਿੱਤੀ ਹੈ, ਮੇਰੀ ਬਾਂਧੀ ਭਗਤ ਛਡਾਵੇ। ਗੁਰਬਾਣੀ ਹੈ, ਜਿਹਦੀ ਬਾਣੀ ਹੈ ਅਕਾਲ ਪੁਰਖ ਦੀ, ਉਹੀ ਕਹਿੰਦਾ। ਉਹਨੇ ਸੁਨੇਹਾ ਭੇਜ ਦਿੱਤਾ ਸੰਸਾਰ ਨੂੰ, ਕਹਿੰਦੇ ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੇ ਮੋਹੇ। ਮੈਂ ਰੇ ਭਗਤ ਜੋ ਬੰਦ ਕਰ ਦੇਣਗੇ, ਮੈਂ ਨਹੀਂ ਰੋਕ ਸਕਦਾ ਉਹਨਾਂ ਨੂੰ, ਪਰ ਮੇਰੇ ਨੂੰ ਕਹਿ ਸਕਦੇ ਬਾਪੂ ਨਹੀਂ, ਆਹ ਨਹੀਂ ਕੰਮ ਕਰਨਾ, ਕਿ ਆਪਾਂ ਆਹ ਕੰਮ ਕਰਨਾ ਵਾ।
ਤੇ ਕਹਿੰਦਾ ਕਰਨਾ ਪਊਗਾ, ਮੈਂ ਕਰੂੰਗਾ, ਕਰਦਾ ਮੈਂ, ਮੈਂ ਨਹੀਂ ਕਿਤੇ ਇਹਨਾਂ ਨੂੰ ਜਵਾਬ ਦਿੰਦਾ ਭਾਈ, ਜੋ ਇਹ ਕਹਿਣਗੇ ਕਰੂੰਗਾ। ਤੇ ਦੁਨੀਆ ਕਹਿੰਦੀ ਸਾਨੂੰ ਸੁੱਖ ਨਹੀਂ ਮਿਲਦੇ। ਸੁੱਖ ਲੈਣ ਵਾਲਾ ਬਣ ਭਾਈ। ਭਗਤੀ ਤੇਰੇ ਕੋਲ ਨਹੀਂ ਹੈ, ਸੇਵਾ ਤੇਰੇ ਕੋਲ ਨਹੀਂ ਹੈ, ਸਿਮਰਨ ਤੇਰੇ ਕੋਲ ਨਹੀਂ, ਅੰਦਰੋਂ ਤੂੰ ਸ਼ੁੱਧ ਕੋਈ ਨਹੀਂ ਹੈ, ਅੰਦਰ ਮੈਲ, ਅੰਦਰ ਕਾਲਖ ਹੈ। ਫਿਰ ਜਦੋਂ ਘਰੇ ਨਹੀਂ ਕੋਈ ਆਇਆ ਤੇ ਭਾਈ ਫਿਰ ਸੁਣਨਾ ਕੀ ਨਹੀਂ ਹੈ। ਜਿਹਨੇ ਘਰ ਵਿੱਚ ਆ ਕੇ ਬਹਿਣਾ, ਅੰਦਰ ਇੱਕ ਮੰਦਰ ਬਣਿਆ ਹੋਇਆ, ਤੂੰ ਉਹਦੇ ਵਿੱਚ ਗੰਦ ਪਾਇਆ ਹੋਇਆ। ਬਹਿਣਾ ਕਿਹਨੇ ਹੈ? ਉਸ ਮਾਲਕ ਨੇ, ਵਾਹਿਗੁਰੂ ਨੇ, ਨਿਰੰਕਾਰ ਨੇ। ਹਰੀ ਦਾ ਮੰਦਰ ਤੇਰੇ ਅੰਦਰ ਸਜਿਆ, ਤੂੰ ਬਾਹਰ ਲੱਭਦਾ ਫਿਰਦਾ, ਬਾਹਰ ਲੱਭਦਾ, ਅੰਦਰ ਸਾਫ਼ ਨਹੀਂ ਆਪਣਾ। ਬਾਹਰੋਂ ਭਾਈ ਸ਼ੁੱਧ ਹੋਣ ਦੀ ਕੋਸ਼ਿਸ਼ ਕਰਨ ਲੱਗਿਆ ਹੋਇਆ, ਸਬਰ ਰਹੇ। ਅੰਦਰ ਜਿਸਨੇ ਆ ਕੇ ਬਹਿਣਾ, ਜਿਹਨੇ ਸੁੱਖ ਦੇਣੇ ਨੇ ਭਾਈ, ਉਹਨੂੰ ਅੰਦਰ ਬਿਠਾਉਣਾ ਤਾਂ ਅੰਦਰੋਂ ਸ਼ੁੱਧ ਹੋ ਜਾ। ਇਹੀ ਤਾਂ ਗੁਰਬਾਣੀ ਕਹਿੰਦੀ, ਇਹੀ ਤਾਂ ਸਤਿਗੁਰ ਪਾਤਸ਼ਾਹ ਦਾ ਉਪਦੇਸ਼ ਹੈ, ਇਹੀ ਤਾਂ ਰੋਜ਼ ਦੋਹਰਾ ਪੜ੍ਹਦੇ ਹਨ। ਜਾਂ ਕਾ ਹਿਰਦਾ ਸ਼ੁੱਧ ਹੈ, ਖੋਜ ਸ਼ਬਦ ਮਿਲੇ। ਬਾਣੀ ਤਾਂ ਪੜ੍ਹਦਾ ਹੈ, ਅੰਦਰ ਤਾਂ ਵਿਕਾਰ ਹੈ, ਪਾਪ ਹੈ। ਇਹ ਸ਼ਬਦ ਦੇ ਵਿੱਚੋਂ ਸਭ ਕੁਝ ਲੱਭਣਾ, ਪਰ ਸ਼ੁੱਧ ਹੋ ਕੇ, ਅੰਦਰ ਵਿਕਾਰਾਂ ਦੀ ਅੱਗ ਨਾ ਹੋਵੇ। ਕਿ ਜੋ ਸਾਡੇ ਅੰਦਰ ਫਸਿਆ ਹੋਇਆ, ਕੀ ਤੁਹਾਨੂੰ ਲੱਗਦਾ ਹੈ ਕਿ ਜਿਸ ਦਿਸ਼ਾ ਦੇ ਵੱਲ ਸਾਡਾ ਸਿੱਖ ਪੰਥ ਚੱਲ ਰਿਹਾ, ਇਹਦੇ ਵਿੱਚੋਂ ਕੋਈ ਹੋਊਗਾ ਕੋਈ ਭਾਈ ਜਿਹੜਾ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਮੰਨਦਾ ਹੋਵੇ? ਕੇਵਲ ਤੋਂ ਕੇਵਲ ਇਹ ਤਾਂ ਮਾਇਆ ਨੂੰ ਮੰਨਦੇ ਆ। ਮਾਇਆ ਇੰਪੋਰਟੈਂਟ ਹੈ, ਮਾਇਆ ਜ਼ਰੂਰੀ ਕਿ ਇੰਨੇ ਅਰਬਾਂ ਖਰਬਾਂ ਰੁਪਈਆ ਇਕੱਠਾ ਹੋ ਗਿਆ ਭਾਈ ਸਮਾਗਮਾਂ ਦੇ ਉੱਤੇ, ਚਾਹੇ ਫਤਿਹਗੜ੍ਹ ਸਾਹਿਬ ਦੀ ਸਭਾ ਸੀ ਭਾਵੇਂ ਚਮਕੌਰ ਸਾਹਿਬ ਦੀ, ਕੋਈ ਇਸ ਪ੍ਰਬੰਧਕ ਕਮੇਟੀ ਵੱਲੋਂ ਕੋਈ ਐਲਾਨ ਕੀਤਾ।